ਪ੍ਰਧਾਨ ਜੀ ਵਾਜੁਰਜੀ ਕਾ ਖਾਲਸਾ ਵਾਜੁਰਜੀ ਕੀ ਫਤਿਹ ਮਾਸਾਵਾ ਜੀ ਕੀ ਪਤ ਹੈ ਪ੍ਰਧਾਨ ਜੀ ਮੈਂ ਗੁਰਿੰਦਰ ਸਿੰਘ ਬੋਲਨਾ ਕੋਟਪੂਰਾ ਤੋਂ ਹਾਂ ਜੀ ਪ੍ਰਧਾਨ ਜੀ ਬੇਨਤੀ ਇਸ ਤਰ੍ਹਾਂ ਹੈ ਮੈਂ ਤਖਤਾਂ ਦੇ ਜਥੇਦਾਰ ਸਹਿਬਾਨ ਨੇ 3 ਦਿਨਾਂ ਦਾ ਦਿੱਤਾ ਸੀ ਵੀ 3 ਦਿਨਾਂ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕੀਤੇ ਜਾਣ ਉਹ ਵਧਾਤੇ ਸੀ ਦਿਨ ਉਹਨਾਂ ਨੇ ਨਹੀਂ ਉਹ ਕਹਿੰਦੇ ਨਾ ਬਾਅਦ ਚ ਪੰਜਾਂ ਤਖਤਾਂ ਦੇ ਜਥੇਦਾਰਾਂ ਦੇ ਇਕੱਠੇ ਹੋਣ ਤੋਂ ਬਾਅਦ ਹ ਹੁੰਦਾ ਅਜ ਤੱਕ ਕਿਸੇ ਹੁਕਮਨਾਮੇ ਚ ਨਾ ਸੂਦ ਹੋਈ ਨਹੀਂ ਕੱਲਾ ਕੱਲਾ ਜ਼ੇਹੇਦਾਰ ਕਰਦਾ ਰਿਹਾ ਇਹ ਤਾਂ ਪੰਜਾਂ ਵਾਲੀ ਬੇੜੀ ਆਪਾਂ ਹੁਣ ਬਣਾ ਲਈ ਯਾਰ ਅੱਛਾ ਜੀ ਜ਼ੇਹੇਦਾਰ ਗੁਰਦੇ ਹਾਲ ਸਾਹਿਬ ਜੰੋਹਾ ਕੱਲਾ ਕਰਦਾ ਰਿਹਾ ਬਹੁਤ ਸਾਰੇ ਹੁਕਮਨਾਮੇ ਕੱਲੇ ਜ਼ੇਹੇਦਾਰ ਸਿੰਘ ਸਾਹਿਬ ਆਪੇ ਕਰਦਾ ਰਿਹਾ ਜੀ ਇਹ ਤਾਂ ਹੁਣ ਆਪਾਂ ਪੰਜਾਂ ਨੇ ਬਣਾ ਲਈਏ ਪਰ ਉਹਨੂੰ ਲਿਖ ਕੇ ਕਾਲ ਤੱਕ ਹੁਕਮ ਦਿੱਤਾ ਇਹਨਾਂ ਨੂੰ 20 ਤੱਕ ਨਹੀਂ ਇਹ ਪ੍ਰਧਾਨ ਦੀ ਕਾਰਨ ਕੀ ਹੋਇਆ ਤਿੰਨ ਦਿਨਾਂ ਦੇ ਅੰਦਰ ਅੰਦਰ ਹੋ ਜਾਣੇ ਚਾਹੀਦੇ ਪਤਾ ਨਹੀਂ ਮੇਰੇ ਜਿਹੜੀ ਇਹ ਤਾਂ ਹੋਇਆ ਨਹੀਂ ਇਹ ਤਾਂ ਹੁਣ ਇਹ ਜਿਹੜਾ ਨਹੀਂ ਲਿਖਾਇਆ ਸੀ ਤਾਂ ਕਦਰ ਹੈ ਇਹਨੂੰ ਪਤਾ ਹੋਣਾ ਨੇ ਦੂਜੇ ਤੁਹਾਡੇ ਨਾਲ ਬੀਬੀ ਜ਼ਗੀਰਕੌਰ ਜੀ ਨਾਲ ਗੱਲ ਹੋਈ ਉਹ ਕਹਿੰਦੇ ਕੱਲੇ ਧਾਮੀ ਸਾਹਿਬ ਗਏ ਤੇ ਉਹ ਕਰਾ ਲਿਆ ਉਹ ਟੱਕ ਦੀ ਔਰਤ ਸਾ ਕਾਸਮ ਖਾਲਾ ਕਾ ਇਲਾਕੇ ਉਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ ਨਹੀਂ ਨਹੀਂ ਚਲੋ ਮੈਂ ਤਾਂ ਤੁਹਾਡੇ ਤੋਂ ਮੈਂ ਮੈਂ ਗੱਲ ਨਹੀਂ ਕਰਨਾ ਕੰਮ ਨਹੀਂ ਇਸ ਗੱਲ ਦੇ ਤੇ ਤੁਸੀਂ ਮੇਰੇ ਨਾਲ ਲੜਾਈ ਕਰਾਉਣ ਦੀ ਜ਼ਗੀਰਕੌਰ ਦੀ ਨਹੀਂ ਚਲੋ ਆਪਾਂ ਇਸ ਤੇ ਨਹੀਂ ਮੈਨੂੰ ਪਤਾ ਧਾਮੀ ਤੇ ਮੇਰੇ ਤੋਂ ਇਸ ਗੱਲ ਦੀ ਇਲਮ ਨਹੀਂ ਕੋਈ ਤੇ ਕੀ ਹੋਣਾ ਤੇ ਕੀ ਨਹੀਂ ਹੋਇਆ ਚਲੋ ਆਪਾਂ ਇਹ ਕਹੂਗੀ ਮੈਂ ਹੋਗਾ ਨਵੇਂ ਧਾਮੀ ਨੇ ਕਰਾ ਦਿੱਤੇ ਫਿਰ ਮੰਨ ਲਓਗੇ ਤੁਸੀਂ ਗੱਲ ਆਪਾਂ ਸਾਰੇ ਇਸ ਵਿਸ਼ੇ 'ਤੇ ਨਹੀਂ ਪੈਂਦੇ ਪ੍ਰਧਾਨ ਜੀ